ਹਾਂਜੀ, ਕਿਵੇਂ ਹੋ ਸਾਰੇ ਵੀਰ? ਕਾਇਮ ਹੋ ਮੇਰੇ ਭਰਾ? ਯਾਰ ਬਹੁਤ ਦੁੱਖ ਲੱਗਿਆ ਨਾ, ਕੱਲ੍ਹ ਜੀਤ ਕੋਟਰੀ, ਅੱਜ ਬਿੱਟੂ ਬਲਾਲ। ਮੁੰਡਾ ਨਾ ਵਿਚਾਰਾ, ਮਾਂ ਪਿਓ ਪਹਿਲਾਂ ਤੁਰ ਗਏ, ਘਰ ਖਾਲੀ ਹੋ ਗਿਆ ਬੰਦੇ ਦਾ, ਸਭ ਕੁਝ ਲੁੱਟਿਆ ਗਿਆ ਨਾ। ਤੇ ਮੈਂ ਇਹੀ ਗੱਲ ਕਹਿਣੀ ਚਾਹੂੰਗਾ ਵੀਰੇ, ਇਹ ਗੱਲਾਂ ਦੀ ਡੂੰਘਾਈ 'ਚ ਜਾਓ ਵੀ ਚੱਕਰ ਕਿੱਥੇ ਪਿਆ ਹੋਇਆ ਆ। ਕੋਈ ਇਹ ਨਹੀਂ ਸੋਚ ਰਿਹਾ ਵੀ ਕਬੱਡੀ ਪਾਉਂਦੇ ਬੰਦੇ ਨੂੰ ਅਟੈਕ ਹੋ ਗਿਆ, ਕਬੱਡੀ ਪਾਉਂਦੇ ਬੰਦੇ ਨੂੰ ਘਬਰਾਹਟ ਹੋ ਗਈ, ਕਿਹੜੇ ਚੱਕਰ 'ਚ ਪਿਆ ਹੋਇਆ ਬੰਦਾ, ਹੈ ਨਾ। ਕਿਸੇ ਪਲੇਅਰ ਦੇ ਲੀਵਰ ਨੂੰ ਪ੍ਰੋਬਲਮ ਆ ਗਈ, ਕਿਡਨੀ ਨੂੰ ਪ੍ਰੋਬਲਮ ਆ ਗਈ, ਉਹਦਾ ਹਾਰਟ ਅਟੈਕ ਆ ਗਿਆ, ਇੱਦਾਂ ਆ ਗਿਆ ਨਾ ਚੱਕਰ, ਲੀਵਰ ਵੀ ਉਹਦੀ ਫੇਲ ਹੋ ਗਈਆਂ ਕਿਡਨੀਆਂ, ਕੁਛ ਵੀ ਹੋ ਗਿਆ ਨਾ। ਪਰ ਕਿਸੇ ਨੇ ਇਹ ਨਹੀਂ ਸੋਚਿਆ ਹੈਗਾ ਮੇਰਾ ਭਰਾ, ਹੈ ਨਾ, ਵੀ ਆਪਾਂ ਪਲੇਅਰ ਤਾਂ ਡੇਲੀ ਪ੍ਰੈਕਟਿਸ ਕਰਦੇ ਹਾਂ, ਆਪਣਾ ਪਸੀਨੇ ਨਾਲ ਖੂਨ ਨਵਾਂ ਤਾਜ਼ਾ ਡੇਲੀ ਹੁੰਦਾ ਰਹਿੰਦਾ ਹੈ ਨਾ। ਜਿਹੜੇ ਬੰਦੇ ਮਿਹਨਤ ਕਰਦੇ ਆ ਉਹਨਾਂ ਨੂੰ ਪਤਾ ਹੈ ਇਹ ਚੀਜ਼ਾਂ ਚੀਜ਼ਾਂ ਦਾ। ਪਰ ਮੇਰਾ ਭਰਾ, ਮੈਂ ਇੱਕੇ ਗੱਲ ਕਹੂੰਗਾ ਵੀ ਜੋ ਵੀ ਤੁਸੀਂ ਯੂਜ਼ ਕਰ ਰਹੇ ਹੋ, ਮੈਂ ਨਾਂ ਨਹੀਂ ਲਊਂਗਾ ਇਹ ਚੀਜ਼ਾਂ ਦਾ, ਜੋ ਵੀ ਤੁਸੀਂ ਕਬੱਡੀ ਵਾਲੇ ਯੂਜ਼ ਕਰ ਰਹੇ ਹੋ ਉਹ ਸਭ ਕੁਝ ਡੁਪਲੀਕੇਟ ਆ। ਤੁਸੀਂ ਲੱਖ, ਪੈਂਤੀ ਹਜ਼ਾਰ, ਪਚਵੰਜਾ ਹਜ਼ਾਰ, ਇਕਵੰਜਾ ਹਜ਼ਾਰ, ਇਕਾਹਠ, ਸੱਤਰ, ਅੱਸੀ, ਜਿੰਨਾ ਵੀ ਪ੍ਰਾਈਜ਼ ਪਿੰਡ ਬਾਹਰ ਦਾ ਹੈਗਾ, ਤੁਸੀਂ ਇੱਕ ਦਿਨ ਜਿੱਤ ਲਏਂਗੇ ਹੋ, ਤੁਸੀਂ ਖੁਸ਼ ਹੋ ਜਾਓਗੇ, ਪਰ ਤੁਹਾਡੀ ਲਾਈਫ ਤੋਂ ਉੱਤੇ ਤੁਹਾਡੇ ਲਈ ਕੁਛ ਨਹੀਂ। ਜੋ ਤੁਹਾਡੇ ਕੋਚ ਆ ਨਾ, ਜੋ ਤੁਹਾਨੂੰ ਖਲੀਫੇ ਕੋਚ ਪਿੰਡਾਂ ਤੋਂ ਉੱਠ ਕੇ ਹੁਣ ਟੱਕਰੇ ਆ, ਇਹਨਾਂ ਦਾ ਸਿਰਫ ਮਕਸਦ ਤੁਹਾਡੀ ਦਿਹਾੜੀ ਨਾਲ ਆ, ਪੰਦਰਾਂ ਸੌ, ਦੋ ਹਜ਼ਾਰ, ਇੱਦੋਂ ਉੱਤੇ ਇਹਨਾਂ ਦੀ ਸੋਚ ਨਹੀਂ ਹੈ। ਬਸ ਮੈਂ ਸਿਰਫ ਇਹੀ ਚਾਹੁੰਦਾ ਆ ਯਾਰ, ਕਬੱਡੀ ਵਾਲੇ ਸਾਰੇ ਵਿਚਾਰੇ ਮੱਤੜ ਗੱਡੀਆਂ ਆ, ਸਭ ਭੋਲੀ ਭੋਲੇ ਆ, ਸਭ ਮਿਹਨਤ ਡੰਡ ਲਵੈਟਕਾਂ ਲਾ ਕੇ ਉੱਠਦੇ ਆ ਨਾ। ਇਹਨਾਂ ਨੂੰ ਯੂਜ਼ ਕਰਨ ਵਾਲੇ ਬਹੁਤ ਟੱਕਰ ਜਾਂਦੇ ਆ। ਵੀ ਬਸ ਆਪਣੀ ਬੋਡੀ ਦਾ ਧਿਆਨ ਰੱਖੋ, ਕੁਛ ਵੀ ਇੱਦਾਂ ਦਾ ਯੂਜ਼ ਨਾ ਕਰੋ ਬਾਹਰਲਾ ਵੀ, ਹੈ ਨਾ, ਨੈਚੁਰਲ ਖੇਡੋ। ਇੱਕ ਦਿਨ ਹਾਰ ਜਾਏਂਗੇ, ਦਸ ਦਿਨ ਹਾਰ ਜਾਏਂਗੇ, ਵਾਹਿਗੁਰੂ ਨੇ ਤੁਹਾਡੀ ਬਾਂਹ ਫੜ ਕੇ ਨਾ, ਜੇ ਤੁਸੀਂ ਦਿਲੋਂ ਤੇ ਇਮਾਨਦਾਰੀ ਨਾਲ ਪ੍ਰੈਕਟਿਸ ਕਰਦੇ ਹੋ ਤਾਂ ਵਾਹਿਗੁਰੂ ਨੇ ਤੁਹਾਨੂੰ ਆਪ ਬਾਂਹ ਫੜ ਕੇ ਤੋਰਨਾ ਵੀ ਚੱਲ ਕਿੱਧਰ ਨੂੰ ਤੁਰਨਾ ਆ ਸੋਹਣਾ ਤੂੰ। ਬਸ ਹੈ ਨਾ, ਪਿੱਛੇ ਰੋਣਾ ਰਹਿ ਜਾਂਦਾ ਵੀਰੇ। ਕੁਛ ਵੀ ਮੈਡੀਕਲ ਦਾ ਤੁਸੀਂ ਯੂਜ਼ ਨਾ ਕਰੋ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਹੈ ਨਾ। ਬਾਕੀ ਤੁਸੀਂ ਸਭ ਆਪ ਸਿਆਣੇ ਹੋ ਵੀ ਮੈਂ ਕੀ ਬੋਲਣਾ ਚਾਹੁੰਦਾ ਆ, ਤੁਸੀਂ ਆਪ ਸਭ ਸਮਝਦਾਰ ਹੋ ਵੀ ਆਹ ਚੀਜ਼ਾਂ ਕਿਹੜੀਆਂ ਚੀਜ਼ਾਂ ਕਰਕੇ ਵਾਪਰੀਆਂ ਨੇ, ਹੈ ਨਾ, ਸਭ ਨੂੰ ਪਤਾ ਆ। ਇੱਕ ਨਾ ਇੱਕ ਦਿਨ ਤਾਂ ਵੀਰੇ ਬੋਲਣਾ ਪੈਣਾ ਹੀ ਹੈ ਇਹ ਚੀਜ਼ ਬਾਰੇ। ਜੇ ਅੱਜ ਨਹੀਂ ਆਪਾਂ ਬੋਲਾਂਗੇ ਤਾਂ ਕੱਲ੍ਹ ਨੂੰ ਇੰਟਰਵਿਊਆਂ 'ਚ ਰੋਣ ਦਾ ਕੋਈ ਫਾਇਦਾ ਨਹੀਂ। ਮੈਂ ਨਹੀਂ ਚਾਹੁੰਦਾ ਯਾਰ ਵੀ ਹੁਣ ਇੱਦੋਂ ਵੱਧ ਕੇ ਕੋਈ ਹੋਰ ਨੁਕਸਾਨ ਹੋ ਜਾਵੇ। ਤੁਹਾਡੇ ਸਾਹਮਣੇ ਹੀ ਆ, ਸਭ ਤੋਂ ਵੱਧ ਕਬੱਡੀ ਵਾਲਿਆਂ ਨੂੰ ਪ੍ਰੋਬਲਮ ਕੀ ਆ ਰਹੀ ਆ? ਕਿਡਨੀ ਦੀ, ਲੀਵਰ ਦੀ, ਹਾਰਟ ਦੀ। ਕਿਉਂ ਆ ਰਹੀ ਹੈ, ਕਿਸੇ ਨੇ ਸੋਚਿਆ ਵੀਰੇ? ਤੁਸੀਂ ਜੋ ਵੀ ਯੂਜ਼ ਕਰ ਰਹੇ ਹੋ ਵੀਰੇ, ਸਭ ਡੁਪਲੀਕੇਟ ਹੀ ਯੂਜ਼ ਕਰਦੇ ਪਏ ਹੋ। ਬਸ ਇੱਦੋਂ ਉੱਤੇ ਮੇਰੇ ਕੋਲ ਕੋਈ ਆਨਸਰ ਨਹੀਂ ਹੈਗਾ ਮੈਂ ਤੁਹਾਨੂੰ ਦੱਸਾਂ ਉਹਨਾਂ ਨਾਂ ਲੈ ਕੇ, ਕਿਉਂਕਿ ਇਹ ਆਡੀਓ ਪਤਾ ਨਹੀਂ ਕਿੱਥੇ ਕਿੱਥੇ ਚੱਲ ਜਾਣੀ ਆ। ਮੇਰਾ ਭਰਾ ਬਣ ਕੇ ਇਹ ਸਭ ਸਟਾਪ ਕਰ ਦਿਓ। ਕਬੱਡੀ ਹਾਰਡ ਵਰਕ ਆ। ਜਿੰਨਾ ਟਾਈਮ ਤੁਸੀਂ ਪਸੀਨੇ ਨੂੰ ਪਸੀਨੇ ਨੂੰ ਪਾਣੀ ਵਾਂਗ ਨਹੀਂ ਧਰਤੀ 'ਤੇ ਰੋੜਦੇ, ਓਨਾ ਟਾਈਮ ਤੁਸੀਂ ਨਹੀਂ ਪਲੇਅਰ ਬਣ ਸਕਦੇ। ਇਹ ਚੀਜ਼ਾਂ ਨੂੰ ਝੱਲਣ ਲਈ ਵੀ ਤੁਹਾਡਾ ਹਾਰਟ ਪਹਾੜ ਵਰਗਾ ਹੋਣਾ ਚਾਹੀਦਾ ਆ, ਬਸ।